ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਅੱਜ ਦੇ ਇਸ ਅੰਮ੍ਰਿਤ ਸ਼ਬਦ ਅੰਦਰ ਬਖਸ਼ਿਸ਼ ਕਰ ਰਹੇ ਨੇ। ਸਾਧੋ ਰਾਮ ਸ਼ਰਨ ਬਿਸਰਾਮਾ, ਹੇ ਸਾਧੂ ਜਨੋ, ਹੇ ਭਲੇ ਪੁਰਖੋ, ਮਨ ਦਾ ਵਿਸ਼ਰਾਮ, ਮਨ ਦਾ ਟਿਕਾ ਜੇ ਨਸੀਬ ਹੋਣਾ ਹੈ, ਸਿਰਫ ਸਾਰੀਆਂ ਥਾਵਾਂ ਤੇ ਰਮੇ ਹੋਏ ਪਾਰ ਬ੍ਰਹਮ ਪਰਮੇਸ਼ਵਰ ਦੀ ਸ਼ਰਨ ਵਿੱਚ ਹੀ ਟਿਕਾ ਮਿਲੇਗਾ। ਲਫ਼ਜ਼ੀ ਅਰਥ ਨੇ ਸਾਧੂ ਦਾ ਅਰਥ ਸੰਤ ਜਨੋ, ਰਾਮ ਦਾ ਅਰਥ ਹੈ ਰਮਿਆ ਹੋਇਆ ਪਰਮਾਤਮਾ ਵਾਹਿਗੁਰੂ, ਸ਼ਰਨ ਉਹਦੀ ਓਟ ਲੈਣੀ, ਤੇ ਵਿਸਰਾਮਾਂ ਦਾ ਅਰਥ ਹੈ ਕਿ ਟਿਕ ਜਾਣਾ, ਭਟਕਣਾ ਮਨ ਦੀ ਖਤਮ ਹੋ ਜਾਣੀ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਕਿ ਹੇ ਭਲੇ ਪੁਰਖੋ, ਪਰਮਾਤਮਾ ਦੀ ਸ਼ਰਨ ਵਿੱਚ ਪਿਆ ਹੀ ਅੰਦਰ ਦਾ ਵਿਸ਼ਰਾਮ ਹੋਵੇਗਾ, ਨਹੀਂ ਤੇ ਅੰਦਰ ਦੀ ਭਟਕਣਾ ਮੁੱਕਣ ਵਾਲੀ ਨਹੀਂ। ਦੂਸਰਾ ਬਚਨ ਰਹਾਉ ਦੀ ਤੁਕ ਦੀ ਤੁਕਾਂ ਨੇ ਦੋ, ਦੂਸਰੀ ਤੁਕ ਹੈ ਵੇਦ ਪੁਰਾਨ ਪੜ੍ਹੇ ਕੋ ਇਹ ਗੁਣ। ਕੱਲ੍ਹ ਵੀ ਅਰਜ਼ ਕੀਤੀ ਸੀ, ਵੇਦ ਚਾਰ ਧਰਮ ਗ੍ਰੰਥ ਨੇ ਹਿੰਦੂਇਜ਼ਮ ਦੇ, ਅਠਾਰਾਂ ਪੁਰਾਨ ਨੇ, ਪਰ ਜਿਹਦੇ ਇਹਦੇ ਸਮੁੱਚਤਾ ਵਿੱਚ ਇਹਦੇ ਅਰਥ ਕਰੀਏ ਤੇ ਇਹਦੇ ਸਮੁੱਚਤਾ ਵਿੱਚ ਅਰਥ ਇਹ ਨੇ ਕਿ ਧਰਮ ਗ੍ਰੰਥ ਇਤਿਹਾਸ ਦੀਆਂ ਪੋਥੀਆਂ ਪੜ੍ਹਨ ਦਾ ਇਹ ਹੀ ਲਾਭ ਹੈ। ਇੱਥੇ ਅੱਜ ਅਸੀਂ ਕੱਲ੍ਹ ਗੁਣ ਦੇ ਉਦਣ ਅਰਥ ਕੀਤੇ ਸਨ, ਸਾਧੋ ਗੋਬਿੰਦ ਕੇ ਗੁਣ ਗਾਵੋ ਸਿਫਤ। ਦੂਸਰਾ ਅਰਜ਼ ਕੀਤੀ ਸੀ ਗੁਣ ਦਾ ਅਰਥ ਪਰਉਪਕਾਰ, ਤੇ ਇੱਥੇ ਅੱਜ ਗੁਣ ਦਾ ਅਰਥ ਹੈ ਫਾਇਦਾ, ਲਾਭ। ਇਹ ਗ੍ਰੰਥ ਪੜ੍ਹਨ ਦਾ ਤਾਂ ਹੀ ਫਾਇਦਾ ਹੈ, ਤਾਂ ਹੀ ਲਾਭ ਹੈ। ਧਰਮ ਗ੍ਰੰਥ ਪੜ੍ਹ, ਇਤਿਹਾਸ ਦੇ ਗ੍ਰੰਥ ਪੜ੍ਹ, ਤੇ ਇਹਨਾਂ ਨੂੰ ਪੜ੍ਹ ਕੇ ਵੇਦ ਪੁਰਾਣ ਪੜ੍ਹੇ ਕੋ ਇਹ ਗੁਣ, ਇਹ ਭਲਾ ਹੋਵੇਗਾ, ਇਹ ਲਾਭ ਹੋਵੇਗਾ। ਕੀ ਲਾਭ ਹੋਵੇ? ਕਿ ਸਿਮਰੇ ਹਰ ਕੋ ਨਾਮਾ। ਜਿਹੜਾ ਇਨਸਾਨ ਪਰਮਾਤਮਾ ਦੇ ਨਾਮ ਨੂੰ ਸਿਮਰੇ, ਪਰਮੇਸ਼ਵਰ ਦੀ ਬੰਦਗੀ ਕਰੇ, ਸੱਚ ਇਹ ਵੇ ਕਿ ਉਹਦੇ ਵਾਸਤੇ ਹੀ ਇਹ ਗ੍ਰੰਥ ਸਾਰਥਕ ਨੇ।
ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਵਿੱਚ ਮੈਂ ਆਪ ਨੂੰ ਅਰਜ਼ ਕੀਤੀ ਸੀ, ਅਨਮਤ ਦੇ ਗ੍ਰੰਥਾਂ ਦੇ ਹਵਾਲੇ ਦਿੱਤੇ ਆ। ਮੈਂ ਮਨਮਤ ਨਹੀਂ ਸ਼ਬਦ ਵਰਤ ਰਿਹਾ, ਅਨਮਤ ਦੂਜੇ ਮਤ ਜਿਹੜੇ ਆ, ਉਸ ਵਿੱਚ ਤੁਸੀਂ ਕੁਰਾਨ ਲਫ਼ਜ਼ ਵੀ ਪੜ੍ਹਦੇ ਹੋ, ਕਤੇਬ ਲਫ਼ਜ਼ ਵੀ ਪੜ੍ਹਿਆ ਜਾਂਦਾ ਹੈ। ਉਸ ਵਿੱਚ ਗੁਰੂ ਗ੍ਰੰਥ ਸਾਹਿਬ ਵਿੱਚ ਪੁਰਾਣ, ਸਿਮਰਤੀਆਂ ਤੇ ਵੇਦਾਂ ਆਦਿਕ ਦਾ ਜ਼ਿਕਰ ਹੋਇਆ ਹੈ। ਧਰਮ ਗ੍ਰੰਥ ਪੜ੍ਹਨਾ ਬਹੁਤ ਚੰਗੀ ਗੱਲ ਹੈ, ਪਰ ਇਹਨਾਂ ਦੇ ਗ੍ਰੰਥਾਂ ਦੇ ਵਿੱਚ ਜਿਹੜਾ ਨਿਚੋੜ ਹੈ, ਜੋ ਤੱਤ ਸਾਨੂੰ ਦਿੱਤਾ ਹੈ, ਉਹ ਹੈ ਪਾਰ ਬ੍ਰਹਮ ਪਰਮੇਸ਼ਵਰ ਦੀ ਭਗਤੀ, ਉਹਦਾ ਸਿਮਰਨ, ਉਹਦੀ ਇਬਾਦਤ। ਜੇ ਆਪਾਂ ਧਰਮ ਗ੍ਰੰਥ ਪੜ੍ਹ ਰਹੇ ਹਾਂ, ਪਰ ਜੋ ਧਰਮ ਗ੍ਰੰਥ ਕਹਿ ਰਿਹਾ ਹੈ ਉਹਨੂੰ ਮੈਂ ਆਪਣੀ ਜ਼ਿੰਦਗੀ 'ਚ ਕਦੀ ਵੀ ਅਮਲੀ ਜਾਮਾ ਨਹੀਂ ਪਹਿਨਾਇਆ, ਤੇ ਫਿਰ ਉਸ ਪੜ੍ਹਨ ਵਾਲੇ ਦੀ ਹਾਲਤ ਐਸੀ ਹੋਵੇਗੀ ਜਿਹੜਾ ਸੜਕ ਦੇ ਕਿਨਾਰੇ ਲੱਗੇ ਹੋਏ ਮੀਲ ਪੱਥਰ ਤੇ ਕਈ ਸਾਲਾਂ ਤੋਂ ਬੈਠਾ ਹੈ। ਮੀਲ ਪੱਥਰ ਆਪਾਂ ਸਮਝਨੇ ਸਾਰੇ, ਉਸ ਮੀਲ ਪੱਥਰ ਤੇ ਲਿਖਿਆ ਹੋਇਆ ਹੈ ਕਿ ਇੰਨੇ ਮੀਲ ਸਫ਼ਰ ਕਰੋਗੇ ਜਾਂ ਇੰਨੇ ਕਿਲੋਮੀਟਰ ਚੱਲੋਗੇ ਤਾਂ ਇਹ ਤੁਹਾਡੀ ਮੰਜ਼ਿਲ ਆ ਜਾਏਗੀ, ਤੁਸੀਂ ਆਪਣੇ ਟਿਕਾਣੇ ਤੇ ਪਹੁੰਚੋਗੇ। ਜੇ ਇਨਸਾਨ ਮੀਲ ਪੱਥਰ ਨੂੰ ਹੀ ਗੋਈ ਜਾਏ ਵੀ ਦਸ ਮੀਲ ਰਹਿ ਗਏ, ਦਸ ਮੀਲ ਰਹਿ ਗਏ, ਦਸ ਮੀਲ ਰਹਿ ਗਏ, ਤੇ ਸਾਰੀ ਜ਼ਿੰਦਗੀ ਮੀਲ ਪੱਥਰ ਤੇ ਹੀ ਅਟਕਿਆ ਰਹੇ। ਜਾਣਕਾਰੀ ਉਹਦੇ ਕੋਲ ਹੈ, ਇਹ ਨਹੀਂ ਕਿ ਉਹਨੂੰ ਇਹ ਨੌਲੇਜ ਨਹੀਂ, ਉਹਨੂੰ ਸਮਝ ਇਤਨੀ ਕੁ ਹੈ ਵੀ ਇੱਥੋਂ ਤੁਰ ਕੇ ਦਸ ਮੀਲ ਜਾਂ ਜਿੰਨਾ ਲਿਖਿਆ ਹੈ ਇੰਨਾ ਸਫ਼ਰ ਕਰਾਂਗਾ ਤੇ ਮੈਨੂੰ ਮੁਕਾਮ, ਮੰਜ਼ਿਲ, ਟਿਕਾਣਾ ਮਿਲੇਗਾ। ਮੀਲ ਪੱਥਰ ਇਸ਼ਾਰਾ ਜ਼ਰੂਰ ਕਰਦਾ ਹੈ, ਪਰ ਪਿਆਰੋ ਤੁਰਨਾ ਤੇ ਆਪਣੇ ਸਰੀਰ ਨਾਲ ਹੀ ਪੈਣਾ ਹੈ, ਚੱਲਣਾ ਫਿਰ ਵੀ ਸਾਨੂੰ ਪਏਗਾ। ਮੈਂ ਬੇਨਤੀ ਕਰਾਂ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਇਸ ਬਾਰੀਕੀ ਨੂੰ ਬਹੁਤ ਬਾ ਕਮਾਲ ਸਾਨੂੰ ਸਮਝਾਇਆ ਹੈ। ਕੁਝ ਬੇਨਤੀਆਂ ਨੇ ਪਹਿਲਾਂ ਬਾਣੀ ਵਿੱਚੋਂ। ਧਰਮ ਗ੍ਰੰਥ ਕਦੀ ਵੀ ਕੋਈ ਮਾੜਾ ਨਹੀਂ ਹੁੰਦਾ। ਮੈਂ ਕਦੀ ਵੀ ਯਤਨ ਕਰਨਾ ਕਿ ਕਿਸੇ ਵੀ ਮਤ ਦੇ ਵਿੱਚ ਜਿਹੜੀਆਂ ਰੂਹਾਨੀ ਗੱਲਾਂ ਨੇ, ਕਰਮ ਕਾਂਡਾਂ ਦਾ ਖੰਡਨ Gurbani ਵੀ ਕਰਦੀ ਹੈ, ਪਰ ਜਿਹੜੀ ਤੱਤ ਵਸਤੂ ਹੈ ਰੂਹਾਨੀਅਤ ਦੀ, ਕਿਸੇ ਵੀ ਧਰਮ ਗ੍ਰੰਥ ਵਿੱਚ ਅਸੀਂ ਉਹਨੂੰ ਖੰਡਨ ਨਹੀਂ ਕਰਾਂਗੇ। ਇੱਕ ਮੈਂ ਉਦਾਹਰਨ ਆਪ ਜੀ ਨੂੰ ਦੇਣਾ ਸੀ, ਰੋਜ਼ ਇੱਕ ਪਾਠ ਕਰਨੇ ਆ, ਛੇ ਘਰ, ਛੇ ਗੁਰ, ਛੇ ਉਪਦੇਸ਼। ਗੁਰੂ ਨਾਨਕ ਸਾਹਿਬ ਜੀ ਦਾ ਬਚਨ ਹੈ ਸੋਹਿਲਾ ਸਾਹਿਬ ਅੰਦਰ, ਛੇ ਘਰ ਦਾ ਲਫ਼ਜ਼ੀ ਅਰਥ ਹੈ ਛੇ ਸ਼ਾਸਤਰ।
ਘਰ ਦਾ ਅਰਥ ਇੱਥੇ ਗ੍ਰੰਥ ਹੈ। ਛੇ ਗੁਰ ਦਾ ਅਰਥ ਇਹਨਾਂ ਨੂੰ ਰਚਨ ਵਾਲੇ, ਇਹਨਾਂ ਦੇ ਰਚੈਤਾ ਛੇ ਰਿਸ਼ੀ, ਤੇ ਛੇ ਉਪਦੇਸ਼ ਇਹਨਾਂ ਛੀਆਂ ਗ੍ਰੰਥਾਂ ਦੇ, ਇਹਨਾਂ ਸ਼ਾਸਤਰਾਂ ਦੇ ਜਿਹੜੇ ਉਪਦੇਸ਼ ਨੇ ਉਹ ਵੀ ਵੱਖਰੇ ਵੱਖਰੇ ਨੇ। ਛੇ ਸ਼ਾਸਤਰ ਨੇ, ਛੇ ਇਹਨਾਂ ਦੇ ਰਚੈਤਾ ਰਿਸ਼ੀ ਨੇ ਤੇ ਛੀਆਂ ਦੇ ਉਪਦੇਸ਼ ਵੱਖਰੇ ਵੱਖਰੇ ਆ। ਪਰ ਦੇਖੋ ਸਤਿਗੁਰੂ ਇਸ ਅਨੇਕਤਾ ਵਿੱਚ ਵੀ ਸਾਡੀ ਸੁਰਤ ਨੂੰ ਉਸ ਏਕ ਓੰਕਾਰ ਨਾਲ ਜੋੜਦੇ ਨੇ, ਕਿਤੇ ਦਵੈਸ਼ ਨਾ ਪੈਦਾ ਹੋ ਜਾਏ। ਛੇ ਰਿਸ਼ੀ ਜ਼ਰੂਰ ਨੇ, ਪਰ ਇਹਨਾਂ ਛੀਆਂ ਦਾ ਸ਼੍ਰੋਮਣੀ ਜਿਹੜਾ ਹੈ ਉਹ ਅਕਾਲ ਪੁਰਖ ਵਾਹਿਗੁਰੂ ਹੈ। ਫਿਰ ਬੇਨਤੀ, ਛੇ ਘਰ, ਛੇ ਗੁਰ, ਛੇ ਉਪਦੇਸ਼, ਗੁਰ ਗੁਰ ਏਕੋ, ਇਹਨਾਂ ਦਾ ਸ਼੍ਰੋਮਣੀ ਗੁਰੂ ਅਕਾਲ ਪੁਰਖ ਏਕੋ, ਏਕ ਓੰਕਾਰ, ਗੁਰ ਗੁਰ ਏਕੋ ਵੇਸ ਅਨੇਕ, ਉਹਦੇ ਵੱਖਰੇ ਵੱਖਰੇ ਵੇਸ਼ ਨੇ। ਹੁਣ ਅਗਲੀ ਬੇਨਤੀ ਮੈਂ ਕਰਾਂ ਕਿ ਅਗਲੀ ਜਿਹੜੀ ਤੁਕ ਹੈ ਉਸ ਵਿੱਚ ਸਤਿਗੁਰਾਂ ਨੇ ਕਿਹਾ, ਬਾਬਾ ਜੈ ਘਰ ਕਰਤੇ ਕੀਰਤ ਹੋਏ। ਮੈਂ ਸ਼ਾਇਦ ਇੱਕ ਵਾਰ ਇਹਦੇ ਅਰਥ ਕਰਦਿਆਂ ਕਿਹਾ ਸੀ, ਜੇ ਪ੍ਰਕਰਨ ਅਨੁਸਾਰ ਅਰਥ ਕਰਾਂਗੇ, ਸਬਜੈਕਟ ਚੱਲਦਾ ਪਿਆ ਛੇ ਘਰ ਦਾ, ਛੇ ਸ਼ਾਸਤਰਾਂ ਦਾ। ਆਮ ਸਾਡੇ ਗੁਰਮੁਖ ਟੀਕਾਕਾਰਾਂ ਨੇ, ਪਰ ਮੈਂ ਇਹ ਨਹੀਂ ਕਿ ਆਪਾਂ ਉਹਨਾਂ ਨੂੰ ਖੰਡਨ ਕਰਕੇ ਕਹੀਏ, ਜਿੰਨੀ ਉਹਨਾਂ ਨੂੰ ਸਮਝ ਸੀ ਉਹਨਾਂ ਅਰਥ ਕੀਤੇ। ਹੁਣ ਇੱਥੇ ਅਰਥ ਕਰਦੇ ਆ, ਬਾਬਾ ਜੈ ਘਰ ਕਰਤੇ ਕੀਰਤ ਹੋਏ, ਕਿ ਜਿਸ ਸਤ ਸੰਗਤ ਘਰ ਵਿੱਚ ਕਰਤੇ ਦੀ ਕੀਰਤੀ ਹੋਏ, ਸੋ ਘਰ ਰਾਖ ਵਡਾਈ ਤੋਏ, ਉਸ ਘਰ ਨੂੰ ਰੱਖ ਲਈ, ਉਹ ਜੁਗੋ ਜੁਗ ਅਟਲ ਹੋ ਜਾਏ ਜਿਹਦੇ ਵਿੱਚ ਤੇਰੀ ਵਡਿਆਈ ਹੈ। ਤੇ ਗੁਰਮੁਖੋ, ਜੇ ਇਸ ਘਰ ਦੇ ਅਰਥ ਸਤ ਸੰਗਤ ਦੀ ਬਜਾਏ ਗ੍ਰੰਥ ਕਰਾਂਗੇ ਤੇ ਬੜੇ ਢੁਕਣਗੇ। ਫਿਰ ਅਰਜ਼ ਹੈ, ਛੇ ਘਰ ਹੈ, ਛੇ ਸ਼ਾਸਤਰ ਨੇ। ਹਜ਼ੂਰ ਨੇ ਕਿਹਾ, ਬਾਬਾ ਹੇ ਅਕਾਲ ਪੁਰਖ ਜੀ, ਜਿਸ ਘਰ ਦੇ ਵਿੱਚ ਕਰਤੇ ਦੀ ਕੀਰਤੀ ਹੈ, ਜਾਂ ਭਾਈ ਜਿਸ ਘਰ ਵਿੱਚ ਕਰਤੇ ਦੀਆਂ ਸਿਫਤਾਂ ਨੇ, ਜੈ ਘਰ ਕਰਤੇ ਕੀਰਤ ਹੋਏ, ਜਿਸ ਗ੍ਰੰਥ ਵਿੱਚ, ਜਿਸ ਪੋਥੀ ਵਿੱਚ ਕਰਤੇ ਦੀਆਂ ਸਿਫਤਾਂ ਨੇ, ਸੋ ਘਰ ਰਾਖ ਵਡਾਈ ਤੋਏ, ਜਿਸ ਘਰ ਵਿੱਚ ਤੇਰੀ ਵਡਿਆਈ ਹੈ, ਪਰਮਾਤਮਾ ਉਸ ਗ੍ਰੰਥ ਨੂੰ ਰੱਖੀ, ਉਹ ਗ੍ਰੰਥ ਸਦੀਵ ਕਾਲ ਹੀ ਧਰਤੀ ਉੱਤੇ ਰਹਿ ਗਏ। ਇਹਦਾ ਮਤਲਬ ਸਤਿਗੁਰੂ ਨੇ ਇਹ ਨਹੀਂ ਕਿਹਾ ਕਿ ਕਿਸੇ ਗ੍ਰੰਥ ਨੂੰ ਮਾੜਾ ਕਹਿਣ ਲਈ। ਥੋੜ੍ਹੇ ਜਿਹੇ ਮੈਂ ਇਹ ਬੇਨਤੀਆਂ ਆਪ ਨੂੰ ਕਰਾਂਗਾ। ਹੋਰ ਗੁਰੂ ਸਾਹਿਬ ਨੇ ਕਾਫੀ ਗ੍ਰੰਥਾਂ ਦਾ ਹਵਾਲਾ ਅਨਮਾਦਿਆਂ ਦਾ ਦਿੱਤਾ ਤੇ ਨਾਲ ਝੰਜੋੜਿਆ ਵੀ ਲੋਕੋ, ਤੁਸੀਂ ਇਹਨਾਂ ਦੇ ਪਿੱਛੇ ਲੜੀ ਤਾਂ ਜਾਂਦੇ ਹੋ, ਪੜ੍ਹਦੇ ਹੋ ਤੇ ਲੜਦੇ ਹੋ, ਪੜ੍ਹ ਕੇ ਲੜਨ ਦੀ ਬਜਾਏ ਇਹਨੂੰ ਕਮਾਓ ਤੇ ਤੁਸੀਂ ਆਪਸ ਵਿੱਚ ਇਕੱਠੇ ਬਹਿਣ ਦੀ ਜਾਂਚ ਆ ਜਾਏ। ਇੱਕ ਬਚਨ ਤੁਸੀਂ ਪੜ੍ਹਦੇ ਹੋ, ਵੇਦ ਕਤੇਬ ਇਫਤਰਾ ਭਾਈ ਦਿਲ ਕਾ ਫਿਕਰ ਨਾ ਜਾਏ।
ਟੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜ਼ੂਰ ਖੁਦਾਏ। ਹੁਣ ਵੇਦ ਤੇ ਕਤੇਬ ਨੂੰ ਪੜ੍ਹ ਕੇ, ਚਾਰ ਵੇਦਾਂ ਵਾਲਾ ਕਤੇਬਾਂ ਵਾਲਾ ਉਹ ਗ੍ਰੰਥ ਪੜ੍ਹ ਰਿਹਾ ਹੈ ਤੇ ਆਪਣੇ ਆਪਣੇ ਢੰਗ ਨਾਲ ਦਲੀਲਾਂ ਨਾਲ ਦੂਜੇ ਦੀ ਗੱਲ ਖੰਡਨ ਕਰ ਰਿਹਾ ਹੈ। ਤੇ ਇੱਕ ਹਾਰ ਗਿਆ, ਇੱਕ ਜਿੱਤ ਗਿਆ। ਬਾਹਰ ਨਿਕਲ ਕੇ ਫਿਰ ਲੋਕਾਂ 'ਚ ਕਹਿੰਦੇ ਆ, ਮੇਰੇ ਸਾਹਮਣੇ ਬੋਲ ਕੇ ਦਿਖਾਏ। ਮੇਰਾ ਗੁਰੂ ਨਾਨਕ ਸਾਹਿਬ ਦਾ ਘਰ ਕਹਿੰਦਾ, ਫਿਰ ਤੁਹਾਡੇ ਅੰਦਰ ਦਾ ਕਿਹੜਾ ਸੰਕਾ ਮੁੱਟ ਗਿਆ? ਕਿਸੇ ਨੂੰ ਝੁਕਾ ਕੇ ਹਉਮੈ ਦੀ ਪੰਡ ਹੀ ਚੁੱਕ ਲਈ, ਤੁਹਾਂ ਕਿਹੜਾ ਨਾਮ ਦਾ ਰਸ ਲੈ ਲਿਆ? ਇੱਕ ਹੋਰ ਬੇਨਤੀ, ਸਾਰੇ ਇਸੇ ਬਚਨ ਗੁਰੂ ਗ੍ਰੰਥ ਸਾਹਿਬ ਚੋਂ ਪੜ੍ਹਨੇ। ਦੇਖੋ, ਗੁਰੂ ਸਾਹਿਬ ਦੇ ਸਾਹਮਣੇ ਨੇ ਇੱਕ ਵਾਰੀ ਗ੍ਰੰਥ ਦੀ ਗੱਲ ਚੱਲੀ ਗੁਰੂ ਨਾਨਕ ਸਾਹਿਬ ਦੇ ਸਾਹਮਣੇ, ਤੁਹਾਨੂੰ ਸਭ ਨੂੰ ਤੁਕਾਂ ਚੇਤੇ। ਮਹਾਰਾਜ ਜੀ ਦੇ ਕੋਲ ਪੋਥੀ ਸੀ ਬਾਣੀ ਦੀ। ਉਂਝ ਜਨਮ ਸਾਖੀ ਤਾਂ ਇਹ ਕਹਿੰਦੀ ਹੈ ਕਿ ਪਹਿਲੇ ਗੁਰੂ ਸਾਹਿਬ ਨੇ ਜਿਹੜੀ ਸ਼ਬਦ ਪੋਥੀ ਸੀ ਉਹ ਗੁਰੂ ਅੰਗਦ ਦੇਵ ਜੀ ਨੂੰ ਦਿੱਤੀ ਹੈ, ਜਦੋਂ ਗੁਰਿਆਈ ਦਾ ਤਿਲਕ ਦਿੱਤਾ। ਪਰ ਸਾਨੂੰ ਖਾਸ ਕਰਕੇ ਭਾਈ ਗੁਰਦਾਸ ਸਾਹਿਬ ਦੀ ਰਚਨਾ ਵਿੱਚੋਂ ਆਸਾ ਹੱਥ ਕਿਤਾਬ ਕੱਛ ਦਾ ਜ਼ਿਕਰ ਹੁੰਦਾ ਹੈ। ਆਸਾ ਦਾ ਅਰਥ ਹੈ ਡੰਡਾ। ਗੁਰੂ ਨਾਨਕ ਸਾਹਿਬ ਦੇ ਹੱਥ ਦੇ ਵਿੱਚ ਡੰਡਾ ਹੈ, ਡਾਂਗ ਹੈ। ਉਹਨਾਂ ਦੀ ਬਗਲ ਵਿੱਚ ਜਿਹੜੀ ਹੈ ਉਹ ਕਿਤਾਬ ਹੈ। ਉਹ ਕਿਤਾਬ ਕਾਹਦੀ ਹੈ? ਫਿਰ ਜਦੋਂ ਹਜ਼ੂਰ ਜਾਂਦੇ ਆ ਅਰਬ ਦੀ ਧਰਤੀ ਤੇ, ਕਿਉਂਕਿ ਅਸੀਂ ਸਾਰੇ ਇਸ ਪੌੜੀ ਨੂੰ ਪੁਰਬ ਵੇਲੇ ਪੜ੍ਹਨੇ ਖਾਂ, ਪੁੱਛਣ ਗੱਲ ਈਮਾਨ ਦੀ ਕਾਜ਼ੀ ਮੁੱਲਾ ਇਕੱਠੇ ਹੋਈ, ਵੱਡਾ ਸਾਂਗ ਵਰਤਾਇਆ ਲੱਖ ਨਾ ਸਕੈ ਕੁਦਰਤ ਕੋਈ, ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕੇ ਮੁਸਲਮਾਨੋਈ। ਇੱਥੇ ਜਦੋਂ ਅਸੀਂ ਧਿਆਨ ਨਾਲ ਇਹਨਾਂ ਸਤਰਾਂ ਨੂੰ ਵਾਚੀਏ, ਕਿਉਂਕਿ ਭਾਈ ਸਾਹਿਬ ਦੀ ਜਿੰਨੀ ਵੀ ਰਚਨਾ ਹੈ ਨਾ ਜੀ, ਮਨ 'ਚ ਬੜਾ ਹੁੰਦਾ ਵੀ ਉਹ ਉਹਦੀ ਵੀ ਕਥਾ ਹੋ ਜਾਏ। ਖਾਸ ਕਰਕੇ ਭਾਈ ਸਾਹਿਬ ਦੇ ਜਿਹੜੇ ਪਹਿਲੇ ਸੌ ਕਵਿਤ ਨੇ, ਉਹ ਸਾਰੇ ਦੇ ਦਾਰੇ ਜਿਹੜੇ ਨੇ ਉਹ ਅਨਹਦ ਸ਼ਬਦ, ਦਸਮ ਦਵਾਰ ਤੇ ਆਤਮ ਰਸ ਨਾਲ ਸੰਬੰਧਿਤ ਨੇ, ਜਿਹੜੇ ਪਹਿਲੇ ਕਵਿਤ ਨੇ। ਹੁਣ ਇੱਥੇ ਤੁਸੀਂ ਦੇਖੋ, ਇਸ ਵਾਰ ਵਿੱਚ ਹੈ ਪੁੱਛਣ ਗੱਲ ਈਮਾਨ ਦੀ। ਈਮਾਨ ਦਾ ਲਫ਼ਜ਼ੀ ਅਰਥ ਧਰਮ। ਈਮਾਨ ਦੀ ਗੱਲ, ਧਰਮ ਦੀ ਗੱਲ ਗੁਰੂ ਨਾਨਕ ਸਾਹਿਬ ਤੋਂ ਪੁੱਛਣ ਆਏ। ਉੱਥੇ ਕਿਤੇ ਭਾਈ ਸਾਹਿਬ ਨੇ ਇਹ ਨਹੀਂ ਕਿਹਾ ਕਿ ਬ੍ਰਾਹਮਣ ਆਇਆ, ਜੋਗੀ ਆਇਆ। ਉੱਥੇ ਸ਼ਬਦ ਵਰਤੇ ਨੇ ਕਾਜ਼ੀ ਤੇ ਮੁੱਲਾ ਆਏ, ਕਿਉਂਕਿ ਉਸ ਧਰਤੀ ਤੇ ਹੋਰ ਦੂਜਾ ਕੋਈ ਜਾ ਹੀ ਨਹੀਂ ਸਕਦਾ ਸੀ। ਪਰ ਕੁਰਬਾਨ ਜਾਵਾਂ ਮੈਂ ਆਪਣੇ ਬਾਬੇ ਤੋਂ, ਜਿੱਥੇ ਸਿਰਫ ਕਾਜ਼ੀ ਤੇ ਮੁੱਲਾ ਨੇ, ਉੱਥੇ ਉਹਨਾਂ ਦਾ ਸਵਾਲ ਹੈ ਵੀ ਸਾਡੇ ਨਾਲ ਈਮਾਨ ਦੀ ਗੱਲ ਕਰੋ, ਧਰਮ ਦੀ ਗੱਲ ਕਰੋ, ਦੀਨ ਦੀ ਬਾਤ ਕਰੋ। ਪੁੱਛਣ ਗੱਲ ਈਮਾਨ ਦੀ ਕਾਜ਼ੀ ਮੁੱਲਾ ਇਕੱਠੇ ਹੋਈ, ਵੱਡਾ ਸਾਂਗ ਵਰਤਾਇਆ। ਆ ਰੱਬ ਨੇ ਇੱਕ ਸਾਂਗ ਬਣਾ ਦਿੱਤਾ, ਆ ਬਨਾਵਟ ਬਣਾਈ, ਉਸ ਦੀ ਕਾਇਨਾਤ ਨੂੰ ਕੋਈ ਜਾਣ ਨਹੀਂ ਸਕਦਾ, ਕੋਈ ਲੱਖ ਨਹੀਂ ਸਕਦਾ। ਵੱਡਾ ਸਾਂਗ ਵਰਤਾਇਆ ਲੱਖ ਨਾ ਸਕੇ ਕੁਦਰਤ ਕੋਈ, ਪੁੱਛਣ ਫੋਲ ਕਿਤਾਬ ਨੂੰ।
ਇੱਥੇ ਫਿਰ ਬੇਨਤੀ ਹੈ, ਕੋਈ ਸੱਜਣ ਕਹਿੰਦੇ ਆ ਵੀ ਉਹ ਪੁੱਛਦੇ ਨਹੀਂ, ਦੱਸੋ ਕੁਰਾਨ ਵਿੱਚ ਕੀ ਲਿਖਿਆ ਹੈ। ਕਿਹੜਾ ਮੈਨੂੰ ਹੁਣ ਕੋਈ ਆ ਕੇ ਬਾਹਰੋਂ ਕੋਈ ਬੰਦਾ ਆਵੇ, ਮੈਂ ਕਥਾ ਕਰਨਾ, ਮੈਂ ਉਹਨੂੰ ਕਹਾਂ ਮੈਨੂੰ ਦੱਸਿਓ ਗੁਰੂ ਗ੍ਰੰਥ ਸਾਹਿਬ ਵਿੱਚ ਕੀ ਲਿਖਿਆ ਹੋਵੇ ਵੀ ਅਨਮਤ ਦਾ, ਉਹ ਅਗਲਾ ਕਹੇਗਾ ਤੂੰ ਕੀ ਕਰਨ ਵਾਸਤੇ ਆਇਆ। ਹੁਣ ਉਹ ਗੁਰੂ ਸਾਹਿਬ ਨੂੰ ਥੋੜ੍ਹਾ ਪੁੱਛਣਗੇ ਵੀ ਕੁਰਾਨ ਵਿੱਚ ਕੀ ਲਿਖਿਆ। ਇਹਦਾ ਮਤਲਬ ਜਦੋਂ ਪੁੱਛਦੇ ਨੇ ਉੱਥੇ ਉਹਨਾਂ ਨੇ ਕਿਹਾ ਪੁੱਛਣ ਖੋਲ ਕੁਰਾਨ ਨੂੰ, ਉੱਥੇ ਕਹਿੰਦੇ ਪੁੱਛਣ ਫੋਲ ਕਿਤਾਬ ਨੂੰ, ਫੋਲ ਹੀ ਹੈ ਨਾ। ਕਹਿੰਦੇ ਤੁਸੀਂ ਦੱਸੋ ਸਾਨੂੰ, ਇਹ ਪੁੱਛਣ ਫੋਲ ਕਿਤਾਬ ਨੂੰ, ਇਹ ਜਿਹੜੀ ਤੁਹਾਡੇ ਕੋਲ ਪੋਥੀ ਹੈ ਸਾਨੂੰ ਤੇ ਪਤਾ ਹੈ, ਕਿਉਂਕਿ ਕੁਰਾਨ ਵਿੱਚ ਤਾਂ ਹਿੰਦੂ ਸ਼ਬਦ ਦਾ ਕੀ ਜ਼ਿਕਰ ਆਉਣਾ ਹੈ ਜੀ, ਗੁਰੂ ਗ੍ਰੰਥ ਸਾਹਿਬ ਵਿੱਚ ਦੋਨਾਂ ਦਾ ਹੁੰਦਾ ਹੈ। ਗੁਰੂ ਗ੍ਰੰਥ ਸਾਹਿਬ ਸੰਨਿਆਸੀਆਂ ਦੀ, ਬੋਧੀਆਂ ਦੀ, ਜੈਨੀਆਂ ਦੀ, ਸਾਰਿਆਂ ਦੀ ਗੱਲ ਕਰਦੇ ਆ। ਉੱਥੇ ਉਹ ਕਹਿੰਦੇ ਪੁੱਛਣ ਫੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨ ਹੋਈ। ਮੈਂ ਫਿਰ ਧਿਆਨ ਨਾਲ ਮੇਰੀ ਗੱਲ ਸੁਣਿਓ। ਗੱਲ ਸ਼ੁਰੂ ਹੋਈ ਈਮਾਨ ਦੀ, ਧਰਮ ਦੀ, ਪਰ ਉਹ ਕਿਤਾਬ ਵਿੱਚੋਂ ਵੀ ਇਹ ਮੋਹਰ ਲਵਾਣੀ ਚਾਹੁੰਦੇ ਨੇ, ਬਾਬਾ ਨਾਨਕਾ ਸਾਨੂੰ ਇੰਨਾ ਕੁ ਦੱਸ ਜਾ ਵੀ ਅਸੀਂ ਵੱਡੇ ਹਾਂ ਕਿ ਮੁਸਲਮਾਨ ਹੈ। ਇੱਥੇ ਵੀ ਵੱਡ ਵੱਡੇ ਰੱਬ ਦੀ ਗੱਲ ਨਹੀਂ ਹੋ ਰਹੀ, ਸਾਡੀ ਕੌਮ ਵੱਡੀ ਕਿ ਤੁਹਾਡੀ ਕੌਮ ਵੱਡੀ। ਇਹ ਤਾਂ ਬਹੁਤ ਵੱਡਾ ਪਸਾਰਾ ਹੈ ਕੌਮੇ ਦਾ ਵੀ। ਪੁੱਛਣ ਫੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨ ਹੋਈ। ਤੇ ਅੱਗੋਂ ਗੁਰੂ ਸਾਹਿਬ ਨੇ ਕੀ ਕਿਹਾ? ਪ੍ਰਭਾਵ ਨਹੀਂ ਕਬੂਲਿਆ ਵੀ ਚਲੋ ਇੱਥੇ ਆਏ ਆ, ਇਹਨਾਂ ਦਾ ਸਥਾਨ ਹੈ, ਕਹਿੰਦੇ ਨਹੀਂ ਤੁਹਾਡੇ ਵਰਗਾ ਤੇ ਕੋਈ ਨਹੀਂ ਹੈਗਾ, ਤੁਸੀਂ ਸਭ ਤੋਂ ਚੰਗੇ। ਗੁਰੂ ਨੇ ਕਿਹਾ ਮੇਰੀ ਕਿਤਾਬ ਇਹ ਕਹਿੰਦੀ ਹੈ ਕਿ ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਮਹਾਰਾਜ ਕਹਿੰਦੇ ਨੇ ਜੇ ਕਰਮ ਕੋਈ ਨਹੀਂ, ਕਿਤਾਬ ਚੁੱਕੀ ਫਿਰੋ, ਜੇ ਸ਼ੁਭ ਅਮਲ ਕੋਈ ਨਹੀਂ ਤੇ ਦੋਨੋਂ ਪਿੱਟੋਗੇ, ਦੋਨੋਂ ਰੋਵੋਗੇ, ਤੁਹਾਨੂੰ ਰੱਬ ਦੀ ਦਰਗਾਹ ਵੀ ਥਾਂ ਨਹੀਂ ਮਿਲਣੀ। ਇਹੀ ਕਾਰਨ ਕਿ ਬਾਣੀ ਵੀ ਜਦੋਂ ਬਾਬਾ ਜੀ ਸ਼ੁਭ ਅਮਲਾਂ ਦੀ ਗੱਲ ਕਰਦੇ ਨੇ, ਜੇ ਪਰਾਏ ਮਾਲ ਨੂੰ ਖਾਣਾ ਹਿੰਦੂ ਲਈ ਗਾਂ ਦਾ ਮਾਸ ਹੈ ਤੇ ਮੁਸਲਮਾਨ ਨੂੰ ਕਹਿੰਦੇ ਤੇਰੇ ਵਾਸਤੇ ਸੂਰ ਦਾ ਮਾਸ ਹੈ, ਪਰ ਅਮਲ ਤਾਂ ਇੱਕੋ ਹੀ ਹੈ ਨਾ ਵੀ ਹੱਕ ਦੀ ਕਮਾਈ। ਜਿਹੜਾ ਅਸੀਂ ਪਾਠ ਕਰਨੇ ਆ, ਹੱਕ ਪਰਾਇਆ ਨਾਨਕਾ ਉਸ ਸੂਵਰ ਉਸ ਗਾਏ ਗੁਰ ਪੀਰ। ਵੇਖੋ ਦੋ ਲਫ਼ਜ਼ ਵਰਤੇ, ਗੁਰ ਸ਼ਬਦ ਹਿੰਦੂ ਲਈ, ਪੀਰ ਸ਼ਬਦ ਮੁਸਲਮਾਨ ਲਈ। ਗੁਰ ਪੀਰ ਖਾਮਾ ਤਾਂ ਪਰੇ। ਗੁਰੂ ਕਹਿੰਦਾ ਧਰਮ ਨੂੰ ਐਵੇਂ ਖਿੰਡਾਈ ਨਾ ਜਾਓ, ਚਾਹੇ ਇਸਲਾਮ ਹੈ ਚਾਹੇ ਹਿੰਦੂ ਹੈ, ਸਾਰੇ ਧਰਮ ਕਹਿੰਦੇ ਨੇ ਬੰਦਿਆਂ ਵਾਲੇ ਚੰਗੇ ਕੰਮ ਕਰੋ। ਜੇ ਪਰਾਇਆ ਹੱਕ ਮੁਸਲਮਾਨ ਖਾਂਦਾ ਉਹਦੀ ਸ਼ਹਾਦਤ ਜਾਂ ਉਹਦੀ ਗਵਾਹੀ ਜਾਂ ਉਹਦਾ ਸਾਥ ਪੀਰ ਨੇ ਨਹੀਂ ਦੇਣਾ, ਤੇ ਜੇ ਹਿੰਦੂ ਖਾਂਦਾ ਉਹਦੀ ਗਵਾਹੀ ਗੁਰੂ ਨੇ ਨਹੀਂ ਦੇਣੀ। ਇਹ ਦੋਨੋਂ ਅਮਲਾਂ ਵਾਲੇ ਨਹੀਂ ਤੇ ਰੋਣਗੇ।
ਗੁਰੂ ਸਾਹਿਬ ਦੀ ਬਾਣੀ 'ਚ ਦੇਖੋ ਫਿਰ ਕੀ ਹੈ, ਜਦੋਂ ਗ੍ਰੰਥ ਪੜ੍ਹੇ ਜਾਂਦੇ ਨੇ, ਪੜ੍ਹਨੇ ਚਾਹੀਦੇ ਨੇ। ਤੇ ਮੈਂ ਹਰ ਸਿੱਖ ਨੂੰ ਕਹਿਣਾ, ਗੁਰਮੁਖੋ ਵੇਖੋ, ਮੈਂ ਕੋਈ ਕਲਪ ਨਹੀਂ ਰਿਹਾ, ਮੈਂ ਆਪਣੇ ਪਰਿਵਾਰ ਵਿੱਚ ਵੀ ਆਪਣੇ ਸਾਰਿਆਂ ਨੂੰ ਹੀ ਕਹਿਣਾ ਕਿ ਘੱਟੋ ਘੱਟ ਆਹ ਜਨਮ ਜੇ ਅਸੀਂ ਰੋਜ਼ ਪੜ੍ਹਦੇ ਹਾਂ, ਦੁਰਲੱਭ ਹੈ, ਮੁਸ਼ਕਲ ਹੈ, ਘੱਟੋ ਘੱਟ ਆਪਣੀ ਜ਼ਿੰਦਗੀ 'ਚ ਇੱਕ ਵਾਰੀ ਗੁਰੂ ਗ੍ਰੰਥ ਸਾਹਿਬ ਦਾ ਖੁਦ ਪਾਠ ਜ਼ਰੂਰ ਕਰ ਲਓ। ਘੱਟੋ ਘੱਟ ਮੈਂ ਇੱਕ ਵਾਰੀ ਕਹਿ ਰਿਹਾ, ਤੇ ਮੈਨੂੰ ਪਤਾ ਹੈ ਇੱਕ ਵਾਰੀ ਕਹਿ ਰਿਹਾ ਤੇ ਫਿਰ ਵਾਰ-ਵਾਰ ਆਪਣੇ ਆਪ ਹੋਈ ਜਾਣਾ, ਕਿਉਂਕਿ ਗੁਰੂ ਸ਼ਬਦ ਸਾਨੂੰ ਆਪਣੇ ਵੱਲ ਖਿੱਚੇਗਾ। ਜਦੋਂ ਅਸੀਂ ਬਾਣੀ ਦਾ ਪਾਠ ਕਰਨੇ ਹਾਂ, ਗੁਰੂ ਗ੍ਰੰਥ ਸਾਹਿਬ ਗ੍ਰੰਥਾਂ ਦਾ ਗੱਲ ਕਰਦੇ, ਜਿਵੇਂ ਇੱਕ ਬੜੇ ਹਵਾਲੇ ਦਿੰਦੇ ਆ, ਇੱਕ ਸ਼ਬਦ ਹੈ ਭਗਤ ਨਾਮਦੇਵ ਜੀ ਦਾ, ਭੈਰੋ ਭੂਤ ਸੀਤਲਾ ਧਾਵੈ, ਖਰ ਬਾਹਨ ਉਛਾਰ ਉਡਾਵੈ, ਹਉ ਤੋ ਏਕ ਰਮਈਆ ਲੈ ਹੂੰ ਆਨ ਦੇਵ ਬਦਲਾਵਣ ਦੇਖੂੰ। ਇੱਥੇ ਦੇਵ ਪੂਜਾ ਦਾ ਖੰਡਨ ਕੀਤਾ ਹੈ, ਤੇ ਤੁਹਾਨੂੰ ਪਤਾ ਇਹਦੇ ਅਖੀਰ ਵਿੱਚ ਜਿਹੜਾ ਸਮਝਾਇਆ ਪ੍ਰਮਾਣ ਗੀਤਾ ਦੇ ਗ੍ਰੰਥ ਦਾ ਦਿੱਤਾ ਹੈ। ਹਜ਼ੂਰ ਨੇ ਫਰਮਾਇਆ, ਭੈਰੋ ਭੂਤ ਸੀਤਲਾ ਧਾਵੈ, ਖਰ ਬਾਨ ਉਛਾਰ ਉਡਾਵੈ, ਹਉ ਤੋ ਏਕ ਰਮਈਆ ਲੈਖੂੰ ਆਨ ਦੇਵ ਬਦਲਾਵਨ ਦੇਖੂੰ, ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੈ, ਬਰਦ ਚਰੈ ਡੋਰੂ ਟਮਕਾਵੈ, ਮਹਾ ਮਾਈ ਕੀ ਪੂਜਾ ਕਰੈ, ਨਰ ਸੇ ਨਾਰ ਹੋਏ ਉਤਰੈ, ਤੂੰ ਕਹੀਅਤੀ ਆਦ ਭਵਾਨੀ, ਮੁਕਤ ਕੀ ਬਰੀਆ ਕਹਾ ਛਪਾਨੀ, ਗੁਰਮਤਿ RAM ਨਾਮ ਗਹੁ ਮੀਤਾ। ਹੁਣ ਉਹਦੇ ਦੇਵਤਿਆਂ ਦਾ ਖੰਡਨ ਹੈ, ਭੈਰੋ ਦਾ ਖੰਡਨ, ਮਹਾਮਾਈ ਦਾ ਖੰਡਨ, ਸ਼ਿਵ ਦਾ ਖੰਡਨ। ਉਹ ਕਹਿੰਦੇ ਨੇ ਮੈਂ ਤੈਨੂੰ ਇਹ ਨਹੀਂ ਕਹਿ ਰਿਹਾ ਤੇਰੇ ਦੇਵ ਪਦਵੀ ਨੀਵਾਂ ਦਿਖਾ ਰਿਹਾ, ਮੈਂ ਤੈਨੂੰ ਇਹ ਕਹਿਣਾ ਜਿਹੜੇ ਗ੍ਰੰਥ ਦਾ ਤੂੰ ਰੌਲਾ ਪਾਣਾ ਗੀਤਾ, ਮਹਾਰਾਜ ਕਹਿੰਦੇ ਨੇ ਸ਼ਬਦ ਵਰਤ ਰਹੇ, ਤੂੰ ਉਸ ਪਰਮਾਤਮਾ ਦਾ ਨਾਮ ਜਪ। ਪਰ ਨਾਮਾ ਨਾਮ ਜੇ ਕਹਿ ਰਹੇ ਨੇ RAM ਨਾਮ ਗਉ ਮੀਤਾ, ਪਰ ਮੈਂ ਨਾਮਾ ਇਉਂ ਕਹੇ ਗੀਤਾ, ਇਹ ਧਰਮ ਗ੍ਰੰਥ ਕਹਿ ਰਿਹਾ। ਪਰ ਜਦੋਂ ਇੰਟਰਪ੍ਰੀਟੇਸ਼ਨ ਵਾਹਿਗੁਰੂ ਵਿਆਖਿਆ ਕਰਨ ਵਾਲਾ ਬੇਈਮਾਨੀ ਵਰਤਦਾ ਹੈ, ਉਹਦੇ ਵਿੱਚੋਂ ਫਿਰ ਫਸਾਦ ਪੈਦਾ ਹੁੰਦਾ ਹੈ। ਬੜੀ ਗੱਲ ਔਖੀ ਸ਼ਬਦ ਕਹਿਣਾ, ਕਿਉਂਕਿ ਆਪਣੇ ਮਤ ਨੂੰ ਸਿੱਧ ਕਰਨ ਲਈ ਗੁਰੂ ਨੂੰ ਵਰਤਣਾ। ਮੇਰੀ ਹਉਮੈ ਹੈ, ਮੇਰਾ ਇੱਕ ਧੜਾ ਹੈ, ਆਪਣੇ ਧੜੇ ਲਈ ਮੈਂ ਪ੍ਰਮਾਣ ਦੇ ਰਿਹਾ, ਗੁਰੂ ਆਹ ਕਹਿੰਦਾ, ਗੁਰੂ ਆਹ ਕਹਿੰਦਾ, ਉਹਨੂੰ ਖੰਡਨ ਕਰ ਰਿਹਾ। ਉਦੋਂ ਫਿਰ ਗੁਰੂ ਕਹਿੰਦਾ ਛੱਡੋ ਇਹ ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰ ਦੇ ਤੱਤੈ ਸਾਰ ਨਾ ਜਾਣ। ਗ੍ਰੰਥ ਪੜ੍ਹ ਰਿਹਾ, ਪੁੰਨ ਪਾਪ ਦੀ ਰੋਜ਼ ਉੱਥੇ ਚਰਚਾ ਹੋ ਰਹੀ ਹੈ, ਤੱਤੈ ਸਾਰ ਨਾ ਜਾਣੀ। ਪਰ ਗੁਰੂ ਜੀ ਕਹਿੰਦੇ ਤੱਤੈ ਸਾਰ ਨਾ ਜਾਣੀ, ਗੁਰੂ ਬਾਝੋਂ ਤੱਤੈ ਸਾਰ ਨਾ ਜਾਣੀ। ਮੈਂ ਸਿਰਫ ਅੱਜ ਇਸ ਗੱਲ ਤੇ ਜ਼ੋਰ ਦੇ ਰਿਹਾ, ਗ੍ਰੰਥ ਪੜ੍ਹੀਏ, ਗ੍ਰੰਥ ਪੜ੍ਹ ਕੇ ਅੰਦਰ ਸਿਮਰਨ ਦਾ ਚਾਅ ਪੈਦਾ ਹੋਵੇ, ਬੰਦਗੀ ਕਰੀਏ। ਇਸੇ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਮਹਾਂਪੁਰਖਾਂ ਨੇ ਜਿਨ੍ਹਾਂ ਨਹੀਂ ਸਨ ਪੜ੍ਹੇ, ਚੇਤੇ ਰੱਖੋ, ਰੱਬ ਤੱਕ ਉਹ ਵੀ ਪਹੁੰਚ ਗਏ।